ਗੈਂਗਵਾਰ, ਗਨਸ, ਨਸ਼ਾ ਜਿਹੜਾ ਕਾਨੂੰਨੀ ਤੌਰ ਤੇ ਵੈਲਿਡ ਨਹੀਂ ਹੈ, ਕਾਨੂੰਨੀ ਤੌਰ ਤੇ ਉਹਨੂੰ ਸਹੀ ਨਹੀਂ ਮੰਨਿਆ ਜਾਂਦਾ, ਅੱਜ ਗੀਤਾਂ ਦੇ ਵਿੱਚ ਸਾਹਮਣੇ ਤੋਂ ਉਹਨੂੰ ਰੱਖ ਕੇ ਦਿਖਾਇਆ ਜਾ ਰਿਹਾ ਹੈ। ਇਸ ਚੀਜ਼ ਨੂੰ ਕਿੱਦਾਂ ਲੈਂਦੇ ਹੋ?
ਅਗਰ ਹਿੰਦੁਸਤਾਨ ਦੇ ਉੱਤੇ ਜਦੋਂ ਵੀ ਮੁਗਲ ਹਮਲਾ ਕਰਦੇ ਸੀ ਤਾਂ ਪੰਜਾਬ ਇੱਕ ਐਸੀ ਢਾਲ ਸੀ ਜਿਹੜੀ ਉਹਨਾਂ ਨੂੰ ਰੋਕਦੀ ਸੀ।
ਰੋਕਦੀ ਸੀ।
ਹਥਿਆਰਾਂ ਨਾਲ। ਤੇ ਹਥਿਆਰ ਪਰ ਕਿਤੇ ਵੀ ਡਿਸਪਲੇ ਦਾ ਸਾਧਨ ਨਹੀਂ। ਹਥਿਆਰ ਕੋਈ ਇਹ ਨਹੀਂ ਕਿ ਅਸੀਂ ਇਹ ਕੋਈ ਗਿਫਟ ਹੈ ਜਾਂ ਅਸੀਂ ਕਿਸੇ ਨੂੰ ਗਿਫਟ ਕਰਨਾ ਹੈ ਤੇ ਜਾਂ ਅਸੀਂ ਇਹਨੂੰ ਘਰ ਲਿਆ ਕੇ ਰੱਖ ਲਈਏ ਵੀ ਡਿਸਪਲੇ ਕਰੀਏ ਵੀ ਆਹ ਸਾਡੇ ਕੋਲ ਹਥਿਆਰ ਹੈ। ਹਥਿਆਰ ਹੁੰਦਾ ਸੈਲਫ ਡਿਫੈਂਸ ਲਈ।
ਸ਼ੋਅ ਆਫ ਕਰਕੇ ਖੁਦ ਨੂੰ ਦਿਖਾਉਣ ਦੇ ਲਈ ਜਿਹੜੇ ਲੋਕ ਅੱਗੇ ਆ ਰਹੇ ਹੈ ਔਰ ਗਲਤ ਰਾਸਤੇ ਅਪਣਾ ਕੇ ਆ ਰਹੇ ਹੈ, ਕੀ ਇਹਨਾਂ ਚੀਜ਼ਾਂ ਸਮਝੋ ਕਿ ਕਿਤੇ ਨਾ ਕਿਤੇ ਗਵਰਨਮੈਂਟ ਵੀ ਇਨਵੋਲਵ ਹੈ ਜਾਂ ਗਵਰਨਮੈਂਟ ਦੇ ਵੀ ਕਿਤੇ ਨਾ ਕਿਤੇ ਗਲਤੀਆਂ ਹੁੰਦੀਆਂ?
ਅਗਰ ਗਵਰਨਮੈਂਟ ਚਾਹੇ ਇੱਕ ਦਿਨ ਚ ਸਾਰਾ ਕੁਝ ਬੰਦ ਹੋ ਜਾਏਗਾ ਇਹ।
ਹਾਂਜੀ।
ਠੀਕ ਹੈ। ਤੇ ਦੂਜੀ ਗੱਲ, ਕਲਾਕਾਰ ਕਹਿੰਦੇ ਨੇ ਕਿ ਲੋਕ ਸੁਣਦੇ ਨੇ, ਅਸੀਂ ਤਾਂ ਸੁਣਾਉਂਦੇ ਆ। ਮੈਂ ਕਹਿੰਦਾ ਵੀ ਅਸੀਂ ਨਹੀਂ ਸੁਣਦੇ, ਅਸੀਂ ਕੰਨ ਬੰਦ ਕਰ ਲਏ, ਸੁਣਾਓ ਕਿਹਨੂੰ ਸੁਣਾਉਂਗੇ, ਕੰਧਾਂ ਨੂੰ ਸੁਣਾ ਲਓ। ਸਿਰਫ ਪੰਜਾਬ ਦੇ ਵਿੱਚ ਇਹ ਗੀਤ ਚੱਲਦੇ ਨੇ, ਕੈਨੇਡਾ, ਅਮਰੀਕਾ 'ਚ, ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਇਹ ਗੀਤ ਨਹੀਂ ਚੱਲਦੇ।
ਆਪਣੀ ਕਲਮ ਨਾਲ ਬਹੁਤ ਕੁਝ ਬਿਆਨ ਕੀਤਾ ਤੁਸੀਂ ਕਿਸ ਦੀ ਕਲਮ ਨੂੰ ਬਹੁਤ ਪਸੰਦ ਕਰਦੇ ਹੋ?
ਜੀ। ਜੇ ਮੈਂ ਸਭ ਤੋਂ ਵੱਡੀ ਕਲਮ ਦੀ ਗੱਲ ਕਰਾਂ ਤਾਂ ਬਾਬਾ ਨਾਨਕ।
ਜੀ।
ਉਸ ਤੋਂ ਵੱਡੀ ਦੁਨੀਆ ਦੇ ਵਿੱਚ ਕੋਈ ਕਲਮ ਨਹੀਂ।
ਕੋਈ ਕਲਮ ਨਹੀਂ।
ਉਹ ਚ ਕਿ ਆਪੇ ਹਰਫ ਮੁਹੱਬਤਾਂ ਦੇ ਲਿਖ ਕੇ ਤੂੰ ਵੈਰ ਨੇ ਝਰੀਟ ਮਾਰ ਗਈ, ਆਪੇ ਹਰਫ ਮੁਹੱਬਤਾਂ ਦੇ ਲਿਖ ਕੇ ਤੂੰ ਵੈਰ ਨੇ ਝਰੀਟ ਮਾਰ ਗਈ, ਅਸੀਂ ਜਿੱਤ ਗਏ ਮੁਕੱਦਮਾ ਪਿਆਰ ਦਾ, ਤੂੰ ਇਸ਼ਕੇ ਦਾ ਕੇਸ ਹਾਰ ਗਈ।
ਵਿਰਸੇ ਦੇ ਰੰਗ ਸੱਤ ਰੰਗ ਸੱਤ ਰੰਗ ਜੀ, ਵਿਰਸੇ ਦੇ ਰੰਗ ਸੱਤ ਰੰਗ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ।
ਸਿਰਫ ਬਸ ਨਾਮ ਤੋਂ ਤਾਸੀਰ ਮਿੱਥਣੀ ਠੀਕ ਨਹੀਂ ਹੁੰਦੀ, ਸਿਰਫ ਬਸ ਨਾਮ ਤੋਂ ਤਾਸੀਰ ਮਿੱਥਣੀ ਠੀਕ ਨਹੀਂ ਹੁੰਦੀ, ਅਸੀਂ ਪੱਥਰਾਂ ਨੂੰ ਲੁਕਦੇ ਵੇਖਿਆ ਹੈ ਸ਼ੀਸ਼ਿਆਂ ਦੇ ਓਹਲੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Ripu Jhamb ਔਰ ਪ੍ਰੋਗਰਾਮ ਵਿਰਸੇ ਦੇ ਰੰਗ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਮੁਲਾਕਾਤਾਂ ਦੇ ਸਿਲਸਿਲੇ ਦੇ ਵਿੱਚ ਅੱਜ ਜੋ ਸ਼ਖਸੀਅਤ ਸਾਡੇ ਨਾਲ ਸਾਡੇ ਸਟੂਡੀਓ 'ਚ ਜੁੜੇ ਨੇ, ਉਹ ਨੇ ਜੀ ਕਲਮ ਦੇ ਧਨੀ, ਲੇਖਕ, ਗੀਤਕਾਰ, ਪਿੰਡ ਭੜੀਵਾਲਾ ਦੇ ਜੰਮਪਲ, ਜਸਵਿੰਦਰ ਭੱਟੀ ਦੇ ਨਾਮ ਤੋਂ ਸ਼ੁਰੂਆਤ ਕਰਨ ਵਾਲੇ ਭੱਟੀ ਭੜੀਵਾਲਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ।
Thank you, thank you, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਵਿਰਸੇ ਦੇ ਰੰਗ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਭੱਟੀ ਭੜੀਵਾਲਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਔਰ ਸਰ, ਬਹੁਤ ਇੱਕ ਚੰਗੇ ਨਾਮ ਦੇ ਨਾਲ ਇੰਡਸਟਰੀ ਦੇ ਵਿੱਚ ਤੁਸੀਂ ਅੱਜ ਜਾਣੇ ਜਾਂਦੇ ਹੋ, ਮਤਲਬ ਬਖੂਬੀ ਆਪਣੀ ਜਿਹੜੀ ਭੂਮਿਕਾ ਹੈ ਨਿਭਾ ਰਹੇ ਹੋ।
ਜੀ। ਜੀ।
ਕਾਲਜ ਆਉਂਦੇ ਹੋਏ ਟੱਪੇ ਤੁਸੀਂ ਸਟਾਰਟ ਕੀਤੇ, ਮਿੰਨੀ ਬਿੰਨੀ ਪੈਂਦੀ ਹੈ ਬੂਰ, ਤਾਂ ਸਰ ਮੈਗਜ਼ੀਨ ਦੇ ਵਿੱਚ ਤੁਹਾਡੇ ਉਹ ਟੱਪੇ ਵੀ ਲਿਖੇ ਗਏ।
ਬਿਲਕੁਲ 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 ਹਾਂਜੀ ਹਾਂਜੀ ਜੀ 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 ਬਿਲਕੁਲ
ਇੱਕ ਬੜਾ ਹੀ ਸੋਹਣਾ ਜਿਹਾ ਸਫ਼ਰ ਤੁਹਾਡਾ ਸ਼ੁਰੂ ਹੋਇਆ, ਹੁਣ ਤੱਕ ਚੱਲ ਰਿਹਾ ਔਰ ਇੱਕ ਪਹਿਚਾਨ ਵਾਲਾ ਚਿਹਰਾ।
ਜੀ ਜੀ ਜੀ।
ਪਹਿਲੇ ਤਾਂ ਤੁਸੀਂ ਬਹੁਤ ਮੁਬਾਰਕਬਾਦ ਮੈਂ ਕਹੂੰਗੀ ਕਿ ਕਿਉਂਕਿ ਇੱਕ ਸਟੇਬਿਲਿਟੀ ਬਣਾਏ ਰੱਖਣਾ ਜਿਹੜੀ ਇੰਡਸਟਰੀ ਦੇ ਵਿੱਚ ਔਰ ਇੱਜ਼ਤ ਬਣਾਏ ਰੱਖਣਾ ਬਹੁਤ ਜ਼ਰੂਰੀ ਹੈ ਔਰ ਬਹੁਤ ਘੱਟ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਉਸ ਚੀਜ਼ ਨੂੰ ਮੇਨਟੇਨ ਕੀਤਾ ਹੋਇਆ ਹੈ।
Thank you ਜੀ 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 ਜੀ
ਸਰ, ਸਟਾਰਟ ਕੀਤਾ ਤੁਸੀਂ ਮਿੰਨੀ ਕਹਾਣੀਆਂ ਲਿਖਣ ਤੋਂ, ਉਸ ਤੋਂ ਬਾਅਦ ਤੁਸੀਂ ਹੁਣ ਤੱਕ ਪੰਜਾਬੀ ਸਾਹਿਤ ਨੂੰ ਆਪਣੀ ਬਹੁਤ ਅੱਛੀ ਦੇਣ ਦੇ ਚੁੱਕੇ ਹੋ।
ਜੀ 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 ਜੀ
ਪਰ ਘਰ ਦੇ ਵਿੱਚ ਮਾਹੌਲ ਸੀ ਜਿਹੜਾ ਉਹ ਪੋਲੀਟੀਕਲ ਸੀਗਾ, ਸੋਸ਼ਲ ਵਰਕਿੰਗ ਦਾ ਸੀਗਾ।
ਜੀ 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 ਜੀ।
ਕਦੇ ਉਹ ਆਇਆ ਦੌਰ ਕਿ ਕਦੀ ਉਹਨਾਂ ਨੇ ਕਿਹਾ ਹੋਏ ਕਿ ਨਹੀਂ, ਇਹਦੇ 'ਚ ਕੀ ਪਿਆ ਹੋਇਆ ਹੈ?
ਹਾਂਜੀ ਬਿਲਕੁਲ, ਉਹਨਾਂ ਦਿਨਾਂ 'ਚ ਕਿਉਂਕਿ ਆਪਾਂ ਅੱਜ ਤਾਂ ਅਸੀਂ ਮਿਊਜ਼ਿਕ ਜਿਹੜੀ ਹੈ ਸਾਡੀ ਇੰਡਸਟਰੀ ਬਿਜ਼ਨਸ ਬਣ ਚੁੱਕੀ ਹੈ, ਬਹੁਤ ਵੱਡੀ ਇੰਡਸਟਰੀ ਬਣ ਚੁੱਕੀ ਹੈ।
ਜੀ,
ਪਰ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਮੇਰੇ ਨਹੀਂ ਤਕਰੀਬਨ ਸਾਰਿਆਂ ਦੇ ਮਾਂ ਪਿਓ ਇਹੀ ਕਹਿੰਦੇ ਸੀ ਵੀ ਇਹ ਕੰਮ 'ਚ ਕੀ ਪਿਆ, ਤੂੰ ਆਪਣਾ ਕੋਈ ਪੜ੍ਹ ਲਿਖ ਜਾਓ ਜਾਂ ਕਿਸੇ ਕੰਮ ਕਿਤੇ ਹੈ ਨਾ ਨੌਕਰੀ ਲੱਗ ਜਾਓ, ਇਹੀ ਹੁੰਦਾ ਸੀ ਪਹਿਲਾਂ ਮਾਂ ਪਿਓ ਨੂੰ। ਪਰ ਜਦੋਂ ਜਿਉਂ-ਜਿਉਂ ਫਿਰ ਨਾਮ ਬਣਦਾ ਚਲਾ ਗਿਆ, ਉਹ ਜਿਹੜੀ ਸੋਚ ਸੀ ਉਹਨਾਂ ਦੀ ਹੌਲੀ ਹੌਲੀ ਫਿਰ ਪੇਰੈਂਟਸ ਦੀ ਬਦਲੀ, ਕਿਉਂਕਿ ਪਹਿਲਾਂ ਕੋਈ ਇੱਦਾਂ ਦਾ ਮਾਹੌਲ ਨਹੀਂ ਸੀ ਘਰ।
ਮਾਹੌਲ ਨਹੀਂ ਸੀਗਾ ਕਿਉਂਕਿ ਪੋਲੀਟੀਕਲ ਫਾਦਰ ਤੁਹਾਡੇ ਹੈ ਨਾ, ਫਾਦਰ ਸਾਹਿਬ ਪੋਲੀਟੀਕਲ ਨੇਚਰ ਵਾਲੇ ਸੀਗੇ।
ਜੀ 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 ਜੀ
ਤਾਂ ਸਰ ਜਿਹੜਾ ਰਿਸਪੌਂਸ ਮਿਲਿਆ ਉਹਨਾਂ ਉਸ ਚੀਜ਼ ਨੇ ਆਪਣਾ ਰੰਗ ਦਿਖਾਇਆ, ਤਾਂ ਪੇਰੈਂਟਸ ਬਹੁਤ ਖੁਸ਼ ਹੋਏ ਹੋਣਗੇ ਜਦੋਂ ਉਹ ਇੱਕ ਨਾਮ ਪਤਾ ਲੱਗਣ ਲੱਗ ਗਿਆ, ਲੋਕਾਂ ਦੇ ਵਿੱਚ ਆਉਣ ਲੱਗ ਗਿਆ।
ਜੀ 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 ਬਿਲਕੁਲ ਜੀ,
ਚਮਕੌਰ ਦੀ ਗੜੀ ਕੁਝ ਤੁਸੀਂ ਇੱਕ ਜਿਹੜਾ ਕੀਤਾ ਸੀ ਧਾਰਮਿਕ ਗੀਤ, ਉਸ ਤੋਂ ਬਾਅਦ ਤੁਹਾਡੀ ਜਿਹੜੀ ਪਹਿਚਾਣ, ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਤੁਹਾਡਾ ਨਾਮ ਜਿਹੜਾ ਲੋਕਾਂ ਵੱਲੋਂ ਪਹਿਚਾਨਣਾ ਸ਼ੁਰੂ ਕੀਤਾ ਗਿਆ ਸੀਗਾ।
ਧਾਰਮਿਕ ਗੀਤ, ਜੀ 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 ਬਿਲਕੁਲ ਬਿਲਕੁਲ, ਕਿਉਂਕਿ ਉਹ ਲਾਭ ਜੰਜੂਆ ਉਦੋਂ ਖੰਨੇ ਦੇ ਬਹੁਤ ਵੱਡੇ ਸਟਾਰ ਹੋਏ ਨੇ ਤੇ ਉਹ ਖੰਨੇ ਰਹਿੰਦੇ ਸੀ, ਕਿਉਂਕਿ ਮੇਰਾ ਪਿੰਡ ਨਾਲ ਹੀ ਆ ਖੰਨੇ ਤੋਂ।
ਜੀ
ਸੋ ਉਹਨਾਂ ਨਾਲ ਮੁਲਾਕਾਤ ਹੋਈ ਤੇ ਉਹ ਗਾਣਾ ਮੇਰਾ ਜਿਹੜਾ ਰੋਂਦੀ ਚਮਕੌਰ ਗੜੀ ਢਾਹਾ ਮਾਰ ਖੁਦਾ ਦੇ ਅੱਗੇ, ਕਹਿੰਦੀ ਸਭ ਕੁਝ ਲੁੱਟ ਚੱਲਿਆ ਗੁਰੂ ਜੀ ਮੈਨੂੰ ਛੱਡਣ ਲੱਗੇ, ਉਹ ਜਿਹੜਾ ਗਾਣਾ ਪਹਿਲਾ ਮੇਰਾ ਫਸਟ Song recording ਦੇ ਵਿੱਚ ਪਹਿਲਾ Song ਉਹ ਹੋਇਆ ਸੀ, ਜਿਹੜਾ ਕਾਫੀ ਜ਼ਿਆਦਾ ਉਦੋਂ ਟੈਕਸਲਾ ਟੀਵੀ ਕੰਪਨੀ ਹੁੰਦੀ ਸੀ ਟੈਕਸਲਾ ਤੇ, ਉਹਦੇ ਵਿੱਚ ਉਹ ਚੱਲਿਆ ਸੀ ਕਾਫੀ ਜ਼ਿਆਦਾ।
ਜੀ। ਸਰ, ਕੁਝ ਵੀ ਜਦ ਆਪਾਂ ਲਿਖਣਾ ਸ਼ੁਰੂ ਕਰਦੇ ਹਾਂ, ਇੱਕ ਲਿਖਤ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਹੈ, ਕਿਉਂਕਿ ਜੋ ਆਪਾਂ ਲਿਖ ਰਹੇ ਹਾਂ ਆਪਾਂ ਦੇਖਦੇ ਹਾਂ ਕਿ ਲੋਕਾਂ ਤੱਕ ਉਹ ਸੋਚ ਸਾਡੀ ਪਹੁੰਚੇ, ਉਹਨੂੰ ਅਡੋਪਟ ਵੀ ਕਰਨ ਲੋਕ, ਕੁਛ ਐਦਾਂ ਹੀ ਸੋਚ ਕੇ ਆਪਾਂ ਲਿਖਦੇ ਹਾਂ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਕਿ ਪਹਿਲੇ ਖੁਦ ਨੂੰ ਪੜ੍ਹਨਾ ਚਾਹੀਦਾ ਹੈ ਜਾਂ ਉਸ ਚੀਜ਼ ਨੂੰ ਐਨਾਲਾਈਜ਼ ਕਰਨਾ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਗਾਣਾ ਤਾਂ ਜੀ ਗੀਤ ਜਿਹੜਾ ਹੁੰਦਾ, ਗੀਤ ਤੁਸੀਂ ਤਦੇ ਲਿਖ ਸਕਦੇ ਹੋ ਜੇ ਤੁਸੀਂ ਉਹਦੇ ਕਰੈਕਟਰ ਆਪ ਬਣੋਗੇ। ਜਿਹੜਾ ਗਾਣਾ ਲਿਖਿਆ ਜਾਣਾ ਉਹਦੇ ਪਾਤਰ ਆਪ ਬਣੋਗੇ, ਫਿਰ ਉਹ ਕਹਾਣੀ ਲਿਖੀ ਜਾਣੀ ਹੈ। ਉਸ ਜਗ੍ਹਾ ਤੇ ਤੁਹਾਨੂੰ ਖੜਨਾ ਪਏਗਾ ਕਿ ਮੈਂ ਆਹ ਲਿਖਣ ਲੱਗਿਆ ਤੇ ਇਹਦਾ ਕਰੈਕਟਰ ਮੈਂ ਹਾਂ, ਇਹ ਗਾਣਾ ਮੇਰੇ ਉੱਤੇ ਲਿਖਿਆ ਜਾ ਰਿਹਾ ਤੇ ਮੈਂ ਇਹਨੂੰ ਕਿੱਦਾਂ ਰਿਐਕਟ ਕਰਾਂਗਾ, ਮੇਰੀ ਕੀ ਫੀਲ ਹੋਊਗੀ, ਫਿਰ ਉਹ ਅੱਛਾ ਲਿਖ ਹੋਣਾ ਗਾਣਾ।
ਜੀ ਸਰ, ਜਿੱਦਾਂ ਤੁਸੀਂ ਕਿਹਾ ਕਿ ਕਰੈਕਟਰ ਨੂੰ ਪ੍ਰੈਜ਼ੈਂਟ ਕਰਨਾ ਹੁੰਦਾ ਹੈ ਗਾਣੇ ਦੇ ਵਿੱਚ, ਲੇਕਿਨ ਗੈਂਗਵਾਰ, ਗਨਸ, ਨਸ਼ਾ ਜਿਹੜਾ ਕਾਨੂੰਨੀ ਤੌਰ ਤੇ ਵੈਲਿਡ ਨਹੀਂ ਹੈ, ਆਪ ਕਾਨੂੰਨੀ ਤੌਰ ਤੇ ਉਹਨੂੰ ਸਹੀ ਨਹੀਂ ਮੰਨਿਆ ਜਾਂਦਾ, ਅੱਜ ਗੀਤਾਂ ਦੇ ਵਿੱਚ ਸਾਹਮਣੇ ਤੋਂ ਉਹਨੂੰ ਰੱਖ ਕੇ ਦਿਖਾਇਆ ਜਾ ਰਿਹਾ ਹੈ।
ਜੀ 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 ਬਿਲਕੁਲ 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 ਜੀ ਜੀ।
ਇਸ ਚੀਜ਼ ਨੂੰ ਕਿੱਦਾਂ ਲੈਂਦੇ ਹੋ? ਕਿਉਂਕਿ ਇਹ ਸਾਡਾ ਕਲਚਰ ਨਹੀਂ ਹੈ ਗੈਂਗਸਟਰ ਬਣ ਕੇ ਆਣਾ।
ਅਸਲ ਦੇ ਵਿੱਚ ਮੈਂ ਤੁਹਾਡੀ ਗੱਲ ਕਰਨ ਲੱਗਿਆ ਕਿ ਪੰਜਾਬ ਜਿਹੜਾ ਅਸੀਂ ਬੜੇ ਅਮੀਰ ਵਿਰਸੇ ਦੇ ਵਾਰਸ ਹਾਂ।
ਜੀ।
ਸਾਡੇ ਕੋਲ ਅਨੇਕਾਂ ਹੀ ਕਿੱਸੇ, ਕਹਾਣੀਆਂ, ਪ੍ਰੇਮ ਗਥਾਵਾਂ, ਸਾਡੇ ਕੋਲ ਬਹੁਤ ਸਾਰੇ ਰੰਗ ਨੇ ਪੰਜਾਬੀ ਕਲਚਰ ਦੇ, ਜਿਨ੍ਹਾਂ ਨੂੰ ਅਸੀਂ ਗਾਣੇ ਸ਼ੁਰੂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਜਿਹੜੇ ਪਹਿਲਾਂ ਚੱਲਦੇ ਸੀ।
ਜੀ।
ਹੌਲੀ ਹੌਲੀ ਵਕਤ ਦੇ ਨਾਲ ਜਿਹੜਾ ਸਾਡੇ ਸੰਗੀਤ ਦੇ ਵਿੱਚ, ਸਾਡੀ ਗਾਇਕੀ ਦੇ, ਸਾਡੀ ਗੀਤਕਾਰੀ ਦੇ ਵਿੱਚ ਬਦਲਾਅ ਆਉਂਦਾ ਤੇ ਹਮੇਸ਼ਾ ਤੋਂ ਆਉਂਦਾ ਰਿਹਾ।
ਜੀ।
ਪਹਿਲਾਂ ਡਿਊਟ, ਪਹਿਲਾਂ ਕਲੀਆਂ ਚੱਲਦੀਆਂ ਸੀ, ਫਿਰ ਡਿਊਟ ਗਾਣੇ ਆ ਗਏ, ਫਿਰ ਸੈਡ Song ਆ ਗਏ, ਫਿਰ ਡਿਊਟ ਆ ਗਏ, ਫਿਰ ਰੈਪ ਪੌਪ ਚੱਲਣ ਲੱਗ ਗਿਆ ਤੇ ਫਿਰ ਆ ਜਿਹੜਾ ਹੁਣ ਦੌਰ ਚੱਲਦਾ ਸੀ।
ਜੀ। ਜੀ।
ਤੇ ਕਿਉਂਕਿ ਜਿਹੜੀ ਹਥਿਆਰ ਹੁੰਦੇ ਨੇ, ਪੰਜਾਬੀਆਂ ਦਾ ਹਥਿਆਰ ਸਿਆਣੇ ਕਹਿੰਦੇ ਨੇ, ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਵੀ ਕਿਹਾ ਵੀ ਪੰਜਾਬੀ ਕੌਮ ਦਾ ਗਹਿਣਾ ਨੇ, ਕਿਉਂਕਿ ਪੰਜਾਬੀ ਕੌਮ ਰਾਇਲ ਕੌਮ ਹੈ। ਇਹ ਸਦਾ ਬਹਾਦਰੀ ਦੇ ਨਾਲ ਦੇਸ਼ ਦੀ ਰੱਖਿਆ ਕਰਦੀ ਆਈ ਆ।
ਜੀ।
ਅਗਰ ਹਿੰਦੁਸਤਾਨ ਦੇ ਉੱਤੇ ਜਦੋਂ ਵੀ ਮੁਗਲ ਹਮਲਾ ਕਰਦੇ ਸੀ ਤਾਂ ਪੰਜਾਬ ਇੱਕ ਐਸੀ ਢਾਲ ਸੀ ਜਿਹੜੀ ਉਹਨਾਂ ਨੂੰ ਰੋਕਦੀ ਸੀ ਹਥਿਆਰਾਂ ਨਾਲ।
ਰੋਕਦੀ ਸੀ।
ਤੇ ਹਥਿਆਰ ਪਰ ਕਿਤੇ ਵੀ ਡਿਸਪਲੇ ਦਾ ਸਾਧਨ ਨਹੀਂ, ਹਥਿਆਰ ਨੂੰ ਦਿਖਾਵੇ ਦਾ ਸਾਧਨ ਨਹੀਂ।
ਯੈਸ, ਹਾਂਜੀ।
ਹਥਿਆਰ ਕੋਈ ਇਹ ਨਹੀਂ ਕਿ ਅਸੀਂ ਇਹ ਕੋਈ ਗਿਫਟ ਹੈ ਜਾਂ ਅਸੀਂ ਕਿਸੇ ਨੂੰ ਗਿਫਟ ਕਰਨਾ ਹੈ ਤੇ ਜਾਂ ਅਸੀਂ ਇਹਨੂੰ ਘਰ ਲਿਆ ਕੇ ਰੱਖ ਲਈਏ ਵੀ ਡਿਸਪਲੇ ਕਰੀਏ ਵੀ ਆਹ ਸਾਡੇ ਕੋਲ ਹਥਿਆਰ ਹੈ। ਹਥਿਆਰ ਹੁੰਦਾ ਸੈਲਫ ਡਿਫੈਂਸ ਲਈ, ਆਤਮ ਰੱਖਿਆ ਲਈ, ਜਾਂ ਜੇ ਤੁਸੀਂ ਸਾਹਮਣੇ ਦੇਖਦੇ ਹੋ ਕਿਸੇ ਗਰੀਬ ਮਜ਼ਲੂਮ ਨਾਲ ਕੋਈ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ, ਗੁਰੂਆਂ ਨੇ ਕਿਹਾ ਕਿ ਉੱਥੇ ਹਥਿਆਰ ਉਠਾਉਣਾ ਜਾਇਜ਼ ਹੈ। ਪਰ ਗੀਤਾਂ ਦੇ ਵਿੱਚ ਅਸੀਂ ਕਹਿੰਦੇ ਵੀ ਇਹ ਐਂਟਰਟੇਨਮੈਂਟ ਦਾ ਸਾਧਨ ਹੈ। ਹਥਿਆਰ ਕਦੇ ਵੀ ਐਂਟਰਟੇਨਮੈਂਟ ਦਾ ਸਾਧਨ ਨਹੀਂ ਹੁੰਦਾ। ਹਥਿਆਰ ਸਿਰਫ ਮੌਤ ਦਾ ਸਾਧਨ ਹੈ, ਮੌਤ ਦਾ ਸਮਾਨ ਹੈ। ਹਥਿਆਰ ਮੌਤ ਦੇ ਸਕਦਾ, ਜਿਹਦੇ ਨਾਲ ਅਸੀਂ ਪੰਜਾਬ 'ਚ ਪਿਛਲੇ ਕਾਫੀ ਸਮੇਂ 'ਚ ਬਹੁਤ ਕੁਝ ਅਸੀਂ ਗਵਾਇਆ। ਅਸੀਂ ਵਿਆਹਾਂ 'ਚ, ਡੀਜਿਆਂ 'ਚ ਦੇਖਿਆ ਗੋਲੀਆਂ ਚੱਲਦੀਆਂ, ਡਾਂਸਰ ਕੁੜੀਆਂ ਮਰੀਆਂ, ਵਿਆਹ ਵਾਲੇ ਕਦੇ ਰਿਸ਼ਤੇਦਾਰ ਮਰ ਗਿਆ, ਕਦੇ ਕੋਈ ਮਰ ਗਿਆ, ਕਿਉਂਕਿ ਉਹ ਜਿਹੜੀ ਗੀਤ ਨੇ ਉਹ ਸਾਡੀ ਯੂਥ ਦੇ ਦਿਮਾਗ ਤੇ ਅਸਰ ਪਾਉਂਦੇ ਨੇ।
ਹਾਂਜੀ। ਹਾਂਜੀ।
ਕੋਈ ਵੀ ਗੀਤ ਹੈ, ਚਾਹੇ ਉਹ ਚੰਗਾ ਚਾਹੇ ਮਾੜਾ, ਉਹ ਜੀ ਉਹ ਛੇਤੀ ਅਸਰ ਪਾਉਂਦੇ ਨੇ।
ਅਸਲੀਅਤ 'ਚ ਮੈਂ ਆਹੀ ਕਹਿਣਾ ਚਾਹ ਰਹੀ ਸੀ ਵੀ ਉਸ ਚੀਜ਼ ਦਾ ਅਸਰ ਵੀ ਤਾਂ।
ਅਗਰ ਤੁਸੀਂ ਉੱਦਾਂ ਦੇ ਗੀਤ ਦਿਖਾਓਗੇ ਤਾਂ ਨੈਚੁਰਲੀ ਜਿਹੜੇ ਸਾਹਮਣੇ ਤੁਹਾਡੇ ਬੈਠੇ ਤੁਹਾਡੇ ਆਪਾਂ ਕਹਿ ਲਈਏ ਵੀ ਲੋਕ ਪ੍ਰਸ਼ੰਸਕ ਨੇ, ਤੁਹਾਡੇ ਫੈਨ ਨੇ, ਉਹ ਜਿਹੜੀ ਉਮਰ ਕਿਉਂਕਿ ਇੱਕ ਉੱਦਾਂ ਦੀ ਹੁੰਦੀ ਆ, ਉਹਨਾਂ ਨੂੰ ਲੱਗਦਾ ਕਿ ਜਿੱਦਾਂ ਦਾ ਇਹ ਦਿਖਦਾ ਜਾਂ ਜਿੱਦਾਂ ਦੇ ਸਾਡੇ ਹੀਰੋ ਦਿਖਦੇ ਫਿਲਮਾਂ 'ਚ ਪਰਦੇ ਤੇ, ਅਸੀਂ ਵੀ ਉੱਦਾਂ ਦਾ ਬਣੀਏ।
ਹਾਂਜੀ।
ਸੋ ਉੱਥੇ ਕਿਤੇ ਨਾ ਕਿਤੇ ਆ ਕੇ ਪੰਜਾਬ ਦਾ ਅਸੀਂ ਬਹੁਤ ਵੱਡਾ ਨੁਕਸਾਨ ਕੀਤਾ ਸੀ। ਈਵਨ ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜਾ ਸਿੱਧੂ ਮੂਸੇਵਾਲਾ ਸੀ, ਐਡਾ ਵਧੀਆ ਰਾਈਟਰ ਸੀ, ਬਹੁਤ ਵਧੀਆ ਕਮਾਲ ਦਾ, ਪਰ ਉਹ ਵੀ ਅਸੀਂ ਇਸ ਕਲਚਰ ਕਰਕੇ ਗਵਾ ਬੈਠੇ।
ਬਿਲਕੁਲ।
ਇੱਕ ਜਿਹੜਾ ਚੱਲ ਦੌਰ ਸੀਗਾ ਉਹਦੇ ਕਰਕੇ ਅਸੀਂ ਉਹਨੂੰ ਗਵਾ ਬੈਠੇ।
ਸਰ, ਜਿੱਦਾਂ ਤੁਸੀਂ ਹੁਣੇ ਉਹਨਾਂ ਦੀ ਗੱਲ ਕੀਤੀ ਸਿੱਧੂ ਮੂਸੇਵਾਲਾ ਹੋਣਾ ਦੀ, ਤਾਂ ਵਾਕਿਆ ਹੀ ਉਹ ਜਿਹੜੀ ਉਹਨਾਂ ਦੇ ਗੀਤਾਂ ਦੇ ਵਿੱਚ ਬੋਲ ਹੁੰਦੇ ਸੀ, ਉਹ ਕਿਤੇ ਨਾ ਕਿਤੇ ਸੁਸਾਇਟੀ ਦੇ ਨਾਲ ਰਿਲੇਟਡ ਹੁੰਦੇ ਸੀ, ਕਿਤੇ ਨਾ ਕਿਤੇ ਨਹੀਂ ਕਿ ਹੁੰਦੇ ਹੀ ਉਹਨਾਂ ਦੇ ਸੀ ਕਿ ਐਕਚੁਅਲ ਰਿਐਲਿਟੀ 'ਚ ਕੀ ਹੋ ਰਿਹਾ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ,
ਹੁਣ ਵੀ ਤੁਸੀਂ ਦੇਖੋ ਕਿ ਸਿਰਫ ਇੱਕ ਸ਼ੋਅ ਆਫ ਕਰਕੇ, ਸ਼ੋਅ ਆਫ ਕਰਕੇ ਖੁਦ ਨੂੰ ਦਿਖਾਉਣ ਦੇ ਲਈ ਜਿਹੜੇ ਲੋਕ ਅੱਗੇ ਆ ਰਹੇ ਹੈ ਔਰ ਗਲਤ ਰਾਸਤੇ ਅਪਣਾ ਕੇ ਆ ਰਹੇ ਹੈ, ਕਿ ਇਹਨਾਂ ਚੀਜ਼ਾਂ 'ਚ ਸਮਝੋ ਕਿ ਕਿਤੇ ਨਾ ਕਿਤੇ ਗਵਰਨਮੈਂਟ ਵੀ ਇਨਵੋਲਵ ਹੈ ਜਾਂ ਗਵਰਨਮੈਂਟ ਦੇ ਵੀ ਕਿਤੇ ਨਾ ਕਿਤੇ ਗਲਤੀਆਂ ਹੁੰਦੀਆਂ।
ਬਸ ਬਿਲਕੁਲ ਜੀ, ਬਿਲਕੁਲ ਆਪਣਾ ਕੇ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਗੱਲ ਇਹ ਹੈ ਜੀ, ਗਵਰਨਮੈਂਟ ਕੁਛ ਵੀ ਚਾਹੇ ਕੁਛ ਵੀ ਰੋਕ ਸਕਦੀ ਹੈ, ਕੁਛ ਵੀ ਚੱਲਣ ਦੇ ਸਕਦੀ ਹੈ, ਠੀਕ ਹੈ ਜੀ।
ਜੀ।
ਤੇ ਅਗਰ ਗਵਰਨਮੈਂਟ ਚਾਹੇ ਇੱਕ ਦਿਨ ਚ ਸਾਰਾ ਕੁਝ ਬੰਦ ਹੋ ਜਾਏਗਾ ਇਹ, ਠੀਕ ਹੈ।
ਹਾਂਜੀ।
ਤੇ ਦੂਜੀ ਗੱਲ, ਜਦੋਂ ਅਸੀਂ ਸੁਣਾਵਾਂਗੇ ਨਹੀਂ ਤਾਂ ਸੁਣੇਗਾ ਕੌਣ?
ਬਿਲਕੁਲ।
ਲੋਕੀ ਕਹਿੰਦੇ ਵੀ ਲੋਕ ਸੁਣਦੇ ਨੇ, ਅਸੀਂ ਤਾਂ, ਕਲਾਕਾਰ ਕਹਿੰਦੇ ਨੇ ਕਿ ਲੋਕ ਸੁਣਦੇ ਨੇ, ਅਸੀਂ ਤਾਂ ਸੁਣਾਉਂਦੇ ਆ। ਮੈਂ ਕਹਿੰਦਾ ਵੀ ਅਸੀਂ ਨਹੀਂ ਸੁਣਦੇ, ਅਸੀਂ ਕੰਨ ਬੰਦ ਕਰ ਲਏ, ਸੁਣਾਓ ਕਿਹਨੂੰ ਸੁਣਾਉਂਗੇ, ਕੰਧਾਂ ਨੂੰ ਸੁਣਾ ਲਓ, ਠੀਕ ਹੈ ਜੀ।
ਜੀ।
ਨਹੀਂ ਸੁਣਦੇ। ਲੋਕਾਂ ਨੂੰ ਜੋ ਤੁਸੀਂ ਸੁਣਾਓਗੇ ਲੋਕ ਉਹੀ ਸੁਣਦੇ ਨੇ। ਚੰਗਾ ਸੁਣਾਓਗੇ ਲੋਕ ਚੰਗੇ ਵੀ।
ਬਿਲਕੁਲ।
ਮੈਂ ਐਗਜ਼ਾਮਪਲ ਦਿੰਦਾ, ਪਿੱਛੇ ਆਪਾਂ ਸਾਰੇ ਕਹਿੰਦੇ ਆ ਵੀ ਨਹੀਂ ਅਸੀਂ ਆ ਹੁਣ ਕੈਨੇਡਾ ਅਮਰੀਕਾ ਸ਼ੋਅ ਹੋਏ ਨੇ ਮੇਲੇ, ਸਾਰੇ ਪੁਰਾਣੇ ਕਲਾਕਾਰ ਜਿਨ੍ਹਾਂ ਨੂੰ ਅਸੀਂ ਅੱਜ ਤੋਂ 10 ਸਾਲ ਪਹਿਲਾਂ ਸੁਣਦੇ ਹੁੰਦੇ ਸੀ ਉਹੀ ਚੱਲੇ, ਤੇ ਜਿਹੜੇ ਗੈਂਗਸਟਰ ਗੰਨਾਂ ਵਾਲੇ ਕੋਈ ਸਟੇਜਾਂ ਦੇ ਉੱਤੇ ਕਿਸੇ ਨੇ ਨਹੀਂ ਚੜ੍ਹਨ ਦਿੱਤਾ ਬਾਹਰ, ਕਿਸੇ ਵੀ ਸਟੇਜ ਤੋਂ ਕੋਈ ਕਲਾਕਾਰ ਨਹੀਂ ਚੜ੍ਹਿਆ, ਨਾ ਕਿਸੇ ਨੇ ਉਹ ਗੀਤ ਗਾਇਆ, ਕਿਉਂਕਿ ਉੱਥੇ ਨਹੀਂ ਗਾ ਸਕਦੇ ਤੁਸੀਂ।
ਜੀ।
ਸਿਰਫ ਪੰਜਾਬ ਦੇ ਵਿੱਚ ਇਹ ਗੀਤ ਚੱਲਦੇ ਨੇ, ਕੈਨੇਡਾ ਅਮਰੀਕਾ 'ਚ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਇਹ ਗੀਤ ਨਹੀਂ ਚੱਲਦੇ। ਉੱਥੇ ਬੈਨ ਨੇ ਔਰ ਉੱਥੇ ਗਵਰਨਮੈਂਟ ਵੱਲੋਂ ਬੈਨ ਨੇ, ਇਹ ਗੀਤ ਨਹੀਂ ਚਲਾ ਸਕਦੇ ਤੁਸੀਂ। ਸੋ ਉੱਥੇ ਇਹਨਾਂ ਕਲਾਕਾਰਾਂ ਨੂੰ ਨਹੀਂ ਬੁਲਾਇਆ ਜਾਂਦਾ, ਨਾ ਇਹਨਾਂ ਨੂੰ ਸ਼ੋਅ ਦਿੱਤੇ ਜਾਂਦੇ ਨੇ। ਇਹ ਜਿਹੜਾ ਸਿਰਫ ਫੋਕਾ ਦਿਖਾਵਾ, ਵਿਊਜ਼ ਦਿਖਾਉਣ ਲਈ ਵੀ ਮੇਰੇ ਇੰਨੇ ਵਿਊਜ਼ ਨੇ, ਇੰਨੇ ਵਿਊਜ਼ ਹੈ, ਪਰ ਉਹਨਾਂ ਕੋਲ ਰੋਟੀ ਰੋਜੀ ਦਾ ਕੋਈ ਸਾਧਨ ਨਹੀਂ ਹੁੰਦਾ।
ਹਾਂਜੀ,
ਸਿਰਫ ਵਿਊਜ਼ ਜ਼ਰੂਰ 20 ਮਿਲੀਅਨ ਦਿਖਣਗੇ, ਪਰ ਉਹ ਤੋਂ ਪ੍ਰੋਗਰਾਮ ਪੁੱਛੋ ਤਾਂ ਦੋ ਪ੍ਰੋਗਰਾਮ ਵੀ ਨਹੀਂ ਹੁੰਦੇ।
ਬਿਲਕੁਲ। ਸਰ, ਤੁਹਾਡੀ ਇਸੇ ਗੱਲ ਤੇ ਆਉਣਾ ਚਾਹੁੰਦੀ ਹਾਂ ਮੈਂ ਕਿ ਜਿੱਦਾਂ ਤੁਸੀਂ ਕਿਹਾ ਵਿਊਜ਼ ਹੁੰਦੇ ਨੇ, ਵਾਕਈ ਹੀ ਜਦੋਂ ਵੀ ਗਾਣਾ ਨਵਾਂ ਆਉਂਦਾ ਜਾਂ ਕੁਝ ਵੀ ਨਵਾਂ ਆਉਂਦਾ ਤਾਂ ਸ਼ੋਅ ਆਪਾਂ ਦੇਖਦੇ ਹਾਂ YouTube ਤੇ ਚੱਲ ਰਿਹਾ, ਉਹਦੇ ਤੁਸੀਂ ਵਿਊਜ਼ ਦੇਖੋਗੇ ਮਿਲੀਅਨਸ 'ਚ ਹੋਣਗੇ।
ਬਿਲਕੁਲ ਬਿਲਕੁਲ
ਉਹੀ ਕਲਾਕਾਰ 2 ਦਿਨ ਦੇ ਬਾਅਦ ਪੈਸੇ ਲਾ ਕੇ ਗਾਉਣ ਨੂੰ ਤਿਆਰ ਬੈਠਾ ਹੁੰਦਾ ਕਿ ਮੇਰੇ ਤੋਂ ਪੈਸੇ ਲੈ ਲਓ ਔਰ ਮੈਨੂੰ ਗੀਤ ਦੇ ਦਿਓ।
ਬਿਲਕੁਲ ਬਿਲਕੁਲ ਮੈਨੂੰ ਗਾਉਣ ਦਾ, ਬਿਲਕੁਲ ਜੀ ਉਹੀ, ਕਿਉਂਕਿ ਉਹਨਾਂ ਕੋਲ ਉਹਨਾਂ ਨੇ ਜਿਹੜਾ ਇਤਿਹਾਸ ਸੀ ਸਾਡਾ, ਜਿਹੜਾ ਕਲਚਰ ਸੀ ਸਾਡਾ, ਉਹ ਨਹੀਂ ਪੜ੍ਹਿਆ, ਉਹਦੇ ਬਾਰੇ ਉਹ ਜਾਣੂ ਨਹੀਂ ਹੋਏ ਹੈਗੇ।
ਹਾਂਜੀ
ਉਹਨਾਂ ਨੇ ਜੋ ਸਾਹਮਣੇ ਦੇਖਿਆ, ਉਹਨਾਂ ਤੋਂ ਪਹਿਲਾਂ ਜੋ ਕਰ ਰਹੇ ਸੀ, ਉਹਨਾਂ ਨੇ ਵੀ ਉਹੀ ਅਡਾਪਟ ਕੀਤਾ, ਤੇ ਉਹ ਹੈਗਾ ਬਹੁਤ ਥੋੜ੍ਹੇ ਸਮੇਂ ਦਾ।
ਹਾਂਜੀ,
ਅੱਜ ਗੀਤ ਦੀ ਲਾਈਫ ਜਿਹੜੀ ਹੈ ਉਹ ਸਾਰੀ 24 ਘੰਟੇ, ਮੈਂ 24 ਘੰਟੇ ਗਿਣਦਾ, ਵੱਧ ਤੋਂ ਵੱਧ 48 ਘੰਟੇ।
48 ਘੰਟੇ।
ਮਤਲਬ ਜਿਹੜਾ ਵੱਡੇ ਤੋਂ ਵੱਡਾ ਸਟਾਰ ਹੈ ਉਹਨੂੰ ਪਤਾ ਵੀ ਅੱਜ 48 ਘੰਟੇ ਹੋਣ ਲੱਗੇ ਨੇ ਤੇ ਆਪਣਾ ਗੀਤ ਗਿਆ, ਬਸ ਜਿਹੜੇ 200 400 500 ਮਿਲੀਅਨ ਹੋਣੇ ਸੀ ਉਹ ਵਾ ਖਤਮ ਹੋ ਗਿਆ, ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਜਦੋਂ ਕਿ ਮੇਰੇ ਤੋਂ ਪਹਿਲਾਂ ਦੇ ਜਾਂ ਸਾਡੇ ਸਮੇਂ ਦੇ ਜਿਹੜੇ ਗਾਣੇ ਨੇ ਤਾਂ ਅੱਜ ਵੀ ਡੀਜੇ ਦੇ ਉੱਤੇ 30 ਸਾਲ ਬਾਅਦ ਮੇਲਾ ਵੇਖਦੀ ਹੈ ਮੁਟਿਆਰੇ ਮੇਲਾ ਤੈਨੂੰ ਵੇਖਦਾ ਰੰਗਲ ਹੈ, ਪੰਜਾਬ ਦੀ ਸਿਫਤ ਸੁਣਾਵਾਂ, 30-30 ਸਾਲ ਬਾਅਦ ਅੱਜ ਵੀ ਵੱਜਦੇ ਨੇ।
ਬਿਲਕੁਲ। ਹਾਂਜੀ,
ਕਾਰਨ ਇਹ ਹੈ ਵੀ ਉਹਨਾਂ ਗੀਤਾਂ ਦੇ ਵਿੱਚ ਕੋਈ ਪੰਜਾਬ ਦੀ ਗੱਲ ਹੈ, ਪੰਜਾਬੀਅਤ ਦੀ ਗੱਲ ਹੈ, ਉਹ ਤਾਂ ਵੱਜਦੇ ਨੇ।
ਕਿਤੇ ਨਾ ਕਿਤੇ ਫੋਰਨ 'ਚ ਐਕਚੁਅਲੀ ਇਹ ਦੇਖਣ 'ਚ ਆਉਂਦਾ ਹੈ ਵੀ ਉੱਥੇ ਜ਼ਿਆਦਾ ਪੰਜਾਬੀਅਤ ਨੂੰ ਅਡਾਪਟ ਕਰਕੇ ਬੈਠੇ ਹੋਏ ਆ ਲੋਕ, ਉੱਥੇ ਇਹ ਚੀਜ਼ਾਂ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ।
ਜੀ ਜੀ
ਅੱਜ ਵੀ ਜਦ ਕੋਈ ਪੁਰਾਣੇ ਸਿੰਗਰ ਜਾ ਕੇ ਗਾਉਂਦੇ ਹੈ ਤਾਂ ਉਹ ਬੜੇ ਲੋਕ ਚਾਅ ਨਾਲ ਜਾਂਦੇ ਔਰ ਟ੍ਰੈਡੀਸ਼ਨਲ ਡਰੈਸ ਦੇ ਵਿੱਚ ਪੂਰਾ ਐਥਨਿਕ ਵੇਅਰ ਕਰਕੇ ਉੱਥੇ ਪਹੁੰਚਦੇ ਆ ਔਰ ਉਹਨੂੰ ਪਸੰਦ ਕਰਦੇ ਆ।
ਜੀ ਬਿਲਕੁਲ ਬਿਲਕੁਲ ਪਹੁੰਚਦੇ ਨੇ, ਬਿਲਕੁਲ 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 ਜੀ।
ਸਰ, ਆਪਾਂ ਗੀਤਾਂ ਦੀ ਗੱਲ ਕਰ ਰਹੇ ਹਾਂ, ਤੁਸੀਂ ਕਹਿ ਰਹੇ ਆਪਣੀ ਗੱਲ ਹੋਈ ਕਿ ਜਿੱਦਾਂ ਦੀ ਪ੍ਰੈਜੈਂਟੇਸ਼ਨ ਹੋਏਗੀ ਲੋਕ ਉਹਨਾਂ ਉਹ ਅਡਾਪਟ ਕਰਦੇ ਆ।
ਲੋਕ ਉਹੀ ਬਿਲਕੁਲ ਠੀਕ
ਔਰ ਅੱਜ ਇੱਕ ਨਵਾਂ ਟ੍ਰੈਂਡ ਜਿਹੜਾ ਹੁਣ ਚੱਲਿਆ ਹੋਇਆ ਕਿ ਜਿਹੜੇ ਗੀਤਾਂ ਦੇ ਵਿੱਚ ਜਿਹੜੇ ਬੋਲ ਨੇ, ਪਹਿਲੇ ਦੇ ਬੋਲ ਹੁੰਦੇ ਸੀ ਉਹਨਾਂ ਦਾ ਮਤਲਬ ਹੁੰਦਾ ਸੀਗਾ, ਕਹਾਣੀ ਹੁੰਦੀ ਸੀ, ਪ੍ਰੋਪਰ ਇੱਕ ਮਤਲਬ ਹੁੰਦਾ ਸੀ, ਫੈਸਟੀਵਲ ਡਿਪੈਂਡ ਸੌਂਗਸ ਆਉਂਦੇ ਸੀਗੇ।
ਜੀ, ਮਤਲਬ ਹੁੰਦਾ ਸੀ, ਕਹਾਣੀ ਹੁੰਦੀ ਸੀ। ਬਿਲਕੁਲ ਬਿਲਕੁਲ ਬਿਲਕੁਲ
ਲੇਕਿਨ ਅੱਜ ਜਿਹੜੇ ਗੀਤਾਂ ਦੇ ਬੋਲ ਹੈ ਉਹ ਕਿਤੇ ਨਾ ਕਿਤੇ ਲਾਊਡ ਮਿਊਜ਼ਿਕ ਦੇ ਵਿੱਚ ਦਬਾ ਕੇ ਰੱਖ ਦਿੱਤੇ ਗਏ ਹੈ ਕਿ ਮਿਊਜ਼ਿਕ ਨੂੰ ਹੀ ਕਰ ਦਿੱਤਾ ਗਿਆ ਹੈ।
ਬਿਲਕੁਲ ਜੀ ਬਿਲਕੁਲ
ਸਮਝਦੇ ਹੋ ਕਿ ਕਿਤੇ ਨਾ ਕਿਤੇ ਜਿਹੜੀ ਅਸਲੀ ਕਲਾਕਾਰੀ ਹੈ ਜਾਂ ਅਸਲੀ ਕਲਾਕਾਰ ਹੈ ਉਹ ਕਿਤੇ ਨਾ ਕਿਤੇ ਇਸ ਚੀਜ਼ ਦੀ ਮਾਰ ਦੇ ਨੀਚੇ ਆ ਰਹੇ ਹੈ?
ਬਿਲਕੁਲ। ਨਹੀਂ, ਉਹਦਾ ਕਾਰਨ ਇਹ ਹੈ ਜੀ, ਉਹਦੇ ਵਿੱਚ ਕੀ ਹੈ ਵੀ ਕਲਾਕਾਰਾਂ ਨੇ ਕਿਉਂਕਿ ਸਾਲਾਂ ਬੱਧੀ ਰਿਆਜ਼ ਨਹੀਂ ਕੀਤਾ, ਉਹਨਾਂ ਦੀ ਆਵਾਜ਼ ਐਡੀ ਵੱਡੀ ਨਹੀਂ ਵੀ ਉਹ ਸਪੀਕਰ ਉਹਨਾਂ ਦੇ ਮਿਊਜ਼ਿਕ ਤੋਂ ਉੱਪਰ ਦੀ ਹੋ ਜਾਵੇ।
ਹਾਂਜੀ
ਅੱਜ ਤੁਸੀਂ ਪੁਰਾਣੇ ਕਿਸੇ ਵੀ ਕਲਾਕਾਰ ਨੂੰ ਕਹੋ, ਜਿੱਡਾ ਮਰਜ਼ੀ ਮਿਊਜ਼ਿਕ ਲਾਊਡ ਕਰ ਦਿਓ, ਉਹਦੀ ਆਵਾਜ਼ ਉੱਪਰ ਜਾਏਗੀ। ਕਾਰਨ ਇਹ ਵੀ ਉਹਨੇ ਬਹੁਤ ਸਾਲਾਂ ਤੋਂ ਰਿਆਜ਼ ਕੀਤਾ ਲੰਮਾ ਤੇ ਉਹਦੇ ਕੋਲ ਆਵਾਜ਼ ਹੈ।
ਜੀ, ਉਹਨਾਂ ਕੋਲ ਚੰਗੇ ਅਲਫਾਜ਼ ਹੈਗੇ ਹੈ।
ਤੇ ਅੱਜ ਦੇ ਜਿਹੜੇ ਆਰਟਿਸਟ ਨੇ, ਜਿੰਨਾ ਮਰਜ਼ੀ ਕੋਈ ਵੱਡਾ ਸਟਾਰ ਹੈ, 2-3 ਗਾਣਿਆਂ ਤੋਂ ਬਾਅਦ ਉਹ ਨਹੀਂ ਗਾ ਸਕਦਾ, ਉਹਨੂੰ ਮਜਬੂਰੀ ਬਸ ਕੋਈ ਨਾ ਕੋਈ ਪਿੱਛੇ ਸਪੋਰਟ ਲਾਉਣੀ ਪੈਂਦੀ ਹੈ ਜਾਂ ਮਾਈਨਸ ਟਰੈਕ ਲਾਉਣੇ ਪੈਂਦੇ ਨੇ ਤਾਂ ਕਿ ਉਹ ਗਾਵੇ ਉਹਨੂੰ।
ਹਾਂਜੀ
ਤੇ ਇਹ ਕਾਰਨ ਇਹੀ ਹੈ, ਥੋੜ੍ਹੇ ਜਿਹੇ 5-4 ਸਿੰਗਰ ਨੇ ਜਿਹੜੇ ਗਾ ਸਕਦੇ ਨੇ ਅੱਜ ਦੇ 10,000 ਕਲਾਕਾਰਾਂ ਚੋਂ 5-4 ਸਿੰਗਰ ਨੇ ਜਿਹੜੇ ਲੌਂਗ ਟਾਈਮ ਗਾ ਸਕਦੇ ਨੇ। ਸੋ ਇਸ ਕਰਕੇ ਜਿਹੜਾ ਮਿਹਨਤ ਨਹੀਂ ਕਰਦਾ ਉਹ ਨਹੀਂ ਚੱਲ ਸਕਦਾ ਲੰਮਾ ਸਮਾਂ, ਉਹ ਮਿਹਨਤ ਕਰਨੀ ਹੀ ਪਏਗੀ।
ਸਰ, ਆਪਾਂ ਮਿਹਨਤ ਦੀ ਗੱਲ ਕਰ ਰਹੇ ਹਾਂ ਤੇ ਪੁਰਾਣੇ ਕਲਾਕਾਰਾਂ ਨੇ ਬਹੁਤ ਮਿਹਨਤ ਕਰਕੇ ਅੱਗੇ ਆਏ, ਬਟ ਕੁਝ ਕੁ ਕਲਾਕਾਰਾਂ ਦੀ ਜਿਹੜੀ ਹੁਣ ਦੀ ਸਥਿਤੀ ਬਣੀ ਹੋਈ ਆ, ਆਪਾਂ ਦੇਖਦੇ ਹਾਂ ਕਿ ਸ਼ਾਇਦ ਉਹ ਗਰੀਬੀ ਦੀ ਮਾਰ ਥੱਲੇ ਵੀ ਪਹੁੰਚੇ ਪਏ ਹੈ।
ਜੀ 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 ਜੀ
ਉਹਨਾਂ ਦੇ ਕੋਲ ਪੈਸੇ ਲਾ ਕੇ ਖੁਦ ਦੀਆਂ ਕੈਸਟ ਬਣਾਉਣ ਦਾ ਮਤਲਬ ਜੁਗਾੜ ਹੈ ਨਹੀਂ ਕਹਿ ਲਓ, ਜਾਂ ਕੁਝ ਵੀ ਉਹ ਨਹੀਂ ਕਰ ਪਾ ਰਹੇ।
ਬਿਲਕੁਲ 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 ਬਿਲਕੁਲ।
ਕੀ ਇਹ ਗਵਰਨਮੈਂਟ ਨੂੰ ਸਪੋਰਟ ਕਰਨਾ ਮੰਨਦੇ ਹੋ ਕਿ ਗਵਰਨਮੈਂਟ ਇਹੋ ਜਿਹੇ ਕਲਾਕਾਰਾਂ ਨੂੰ ਸੰਭਾਲੇ, ਉਹਨਾਂ ਨੂੰ ਸਪੋਰਟ ਕਰੇ ਔਰ ਉਹਨਾਂ ਦੀ ਜਿਹੜੀ ਅਸਲੀਅਤ ਹੈ, ਜਿਹੜੀ ਉਹਨਾਂ ਦੇ ਵਿੱਚ ਕੁਆਲਿਟੀ ਹੈ, ਉਹਨੂੰ ਹੁਣ ਵੀ ਪ੍ਰੈਜ਼ੈਂਟ ਕਰੇ ਲੋਕਾਂ ਦੇ ਵਿੱਚ?
ਨਹੀਂ, ਬਿਲਕੁਲ ਜੀ, ਗਵਰਨਮੈਂਟ ਨੂੰ, ਕਿਉਂਕਿ ਬਹੁਤ ਵੱਡੀ ਮਿਊਜ਼ਿਕ ਇੰਡਸਟਰੀ ਹੈ, ਇਹਦੇ ਤੋਂ ਕਿੰਨੇ ਅਰਬਾਂ ਖਰਬਾਂ ਰੁਪਏ ਦੀ ਕਮਾਈ ਹੁੰਦੀ ਹੈ ਔਰ ਉਹਦਾ ਟੈਕਸ ਗਵਰਨਮੈਂਟ ਨੂੰ ਜਾਂਦਾ।
ਜੀ।
ਤਾਂ ਗਵਰਨਮੈਂਟ ਦੀ, ਜਿਵੇਂ ਗਵਰਨਮੈਂਟ ਬਾਕੀ ਡਿਪਾਰਟਮੈਂਟਾਂ ਨੂੰ, ਬਾਕੀ ਮਹਿਕਮਿਆਂ ਦੀ ਹਿਫਾਜ਼ਤ ਕਰਦੀ ਹੈ, ਉਹਨਾਂ ਦੇ ਮੁਲਾਜ਼ਮਾਂ ਦੀ, ਤਾਂ ਇਹ ਵੀ ਇੱਕ ਇੰਡਸਟਰੀ ਹੈ। ਤਾਂ ਗਵਰਨਮੈਂਟ ਦਾ ਫਰਜ਼ ਬਣਦਾ ਕਿ ਉਹ ਸਾਰੇ ਇਹੋ ਜਿਹੇ ਹਾਲਾਤ ਪੈਦਾ ਨਾ ਹੋਣ ਦਿੱਤੇ ਜਾਣ ਜਿਹਦੇ ਵਿੱਚ ਕਲਾਕਾਰਾਂ ਨੂੰ ਕਹਿ ਲਈਏ ਆਪਾਂ ਵੀ ਗਰੀਬੀ ਦੇ ਥੱਲੇ ਆ ਕੇ ਕੋਈ ਗਲਤ ਕਦਮ ਉਠਾਉਣੇ ਪੈਣ ਜਾਂ ਉਹਨਾਂ ਨੂੰ ਉਹ ਲਾਈਨ ਛੱਡ ਕੇ ਕੋਈ ਹੋਰ ਕੰਮ ਕਰਨਾ ਪਵੇ।
ਹਾਂਜੀ
ਸੋ ਇਹ ਗਵਰਨਮੈਂਟ ਦਾ ਫਰਜ਼ ਬਣਦਾ, ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਇੱਦਾਂ ਦਾ। ਮੈਂ ਤਾਂ ਸਰਕਾਰਾਂ ਨਾਲ ਪਹਿਲਾਂ ਵੀ ਕਈ ਸਾਲਾਂ ਤੋਂ ਅਸੀਂ ਲੱਗੇ ਹੋਏ ਹਾਂ। ਹੁਣ ਤਾਂ ਚਲੋ ਸਾਡੇ CM ਸਾਹਿਬ ਵੀ ਕਲਾਕਾਰ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਕੋਈ ਇੱਕ ਐਸਾ ਬੋਰਡ, ਇੱਕ ਸਰਕਾਰੀ ਅਦਾਰਾ ਐਸਾ ਬਣਾਓ ਜਿਹੜਾ ਉਹਨਾਂ ਕਲਾਕਾਰਾਂ ਦੀ ਅਗਰ ਫਿਊਚਰ ਦੇ ਵਿੱਚ ਉਹਨਾਂ ਕੋਲ ਕੰਮ ਨਹੀਂ ਜਾਂ ਉਹਨਾਂ ਦਾ ਕੰਮ ਘੱਟ ਗਿਆ ਜਾਂ ਉਮਰ ਦੇ ਹਿਸਾਬ ਨਾਲ ਉਹ ਨਹੀਂ ਮਾਰਕੀਟ ਦੇ ਵਿੱਚ ਹੈਗੇ, ਤੇ ਉਹਨਾਂ ਦੀ ਹਿਫਾਜ਼ਤ ਕਰ ਸਕੇ ਕਿਸੇ ਤਰੀਕੇ ਨਾਲ, ਤਾਂ ਕਿ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨੂੰ ਬਿਮਾਰੀ ਹੁੰਦੀ ਹੈ ਜਾਂ ਕੁਝ ਵੀ ਹੁੰਦਾ ਤਾਂ ਉਹਦੀ ਮਤਲਬ ਉਹ ਆਪਣੀ ਜ਼ਿੰਦਗੀ ਬਸਰ ਕਰ ਸਕਣ।
ਜੀ ਹਾਂਜੀ, ਕੇਅਰ ਕਰ ਸਕਣ। ਹਾਂਜੀ ਸਰ, ਤੁਸੀਂ ਆਪਣੇ ਗੀਤਾਂ ਦੇ ਵਿੱਚ ਪਰਦੇਸ ਦਾ ਬਹੁਤ ਜ਼ਿਕਰ ਕਰਦੇ ਹੋ, ਇਹਦੀ ਕੁਝ ਖਾਸ ਵਜ੍ਹਾ?
ਜੀ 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 ਜੀ। ਨਹੀਂ, ਦੇਖੋ, ਦੁਨੀਆ ਦੇ ਵਿੱਚ ਹਰ ਬੰਦਾ ਪਰਦੇਸੀ ਹੈ ਜਿਹੜਾ ਆਪਣੇ ਘਰ ਤੋਂ ਰੁਜ਼ਗਾਰ ਕਮਾਉਣ ਲਈ ਆਇਆ।
ਹਾਂਜੀ
ਅਸੀਂ ਆਪਣੇ ਪਿੰਡ ਤੋਂ ਆਏ ਹਾਂ, ਹਰ ਬੰਦਾ ਜਿਹੜਾ ਆਪਣੇ ਪਿੰਡ ਤੋਂ ਦੂਰ ਗਿਆ ਉਹ ਪਰਦੇਸੀ ਹੈ, ਠੀਕ ਹੈ ਜੀ। ਤੇ ਕਿਉਂਕਿ ਪਰਮਾਤਮਾ ਨੇ ਤੁਹਾਨੂੰ ਜਨਮ ਕਿਤੇ ਦਿੱਤਾ, ਤੁਹਾਡਾ ਜਿਹੜਾ ਦਾਣਾ ਹੈ ਚੁਗਣ ਲਈ ਉਹ ਤੁਹਾਡਾ ਕਿਤੇ ਹੋਰ ਲਿਖਿਆ ਹੋਇਆ, ਤੁਹਾਨੂੰ ਉੱਥੇ ਜਾਣਾ ਪਏਗਾ। ਹਜ਼ਾਰਾਂ ਮੈਂ ਬਾਹਰ ਬਹੁਤ ਜਾਂਦਾ ਰਹਿੰਦਾ ਤਕਰੀਬਨ, ਆਹ ਹੁਣ ਲੋਕਡਾਊਨ ਕਰਕੇ ਨਹੀਂ, ਨਹੀਂ ਤਾਂ ਸਾਲ 'ਚ 3-4 ਚੱਕਰ ਪੂਰੇ ਵਰਲਡ 'ਚ ਲੱਗਦੇ ਰਹਿੰਦੇ ਨੇ। ਸੋ ਉੱਥੇ ਜਦੋਂ ਮੈਂ ਜਾਂਦਾ ਤਾਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਫੀਲਿੰਗਸ ਨੇ ਪੰਜਾਬ ਨਾਲ ਜੁੜੀਆਂ ਹੋਈਆਂ, ਸਾਡੇ ਤੋਂ ਵੱਧ ਨੇ।
ਹਾਂਜੀ,
ਅਸੀਂ ਲੋਕ ਪੰਜਾਬ 'ਚ ਰਹਿ ਕੇ ਉਹਨਾਂ ਪੰਜਾਬੀ ਨੂੰ, ਪੰਜਾਬੀਅਤ ਨੂੰ, ਮਾਂ ਬੋਲੀ ਨੂੰ ਪਿਆਰ ਨਹੀਂ ਕਰ ਸਕਦੇ, ਜਾਂ ਉਹਦਾ ਅਸੀਂ ਉਹਨੂੰ ਉਹਦੀ ਜਿਹੜੀ ਭਾਵਨਾ ਨੂੰ ਆਪਣੇ ਮਨ 'ਚ ਫੀਲ ਨਹੀਂ ਕਰ ਸਕਦੇ ਜਿੰਨਾ ਉਹ ਲੋਕ ਕਰਦੇ ਨੇ, ਕਿਉਂਕਿ ਉਹ ਦੂਰ ਨੇ। ਜਦੋਂ ਦੂਰੀ ਹੁੰਦੀ ਹੈ ਤਾਂ ਉਹਦਾ ਪਿਆਰ, ਉਹਦੀ ਖਿੱਚ ਵੱਧ ਜਾਂਦੀ ਹੈ।
ਦੂਰ।
ਸੋ ਪਰਦੇਸੀਆਂ ਕੋਲ ਮੈਂ ਜਾਂਦਾ ਬਾਹਰ ਤੇ ਬਹੁਤ ਸਾਰੇ ਜਦੋਂ ਗੱਲ ਕਰਦੇ ਨੇ ਤਾਂ ਫਿਰ ਮੈਨੂੰ ਹੁੰਦਾ ਕਿ ਲਿਖਿਆ ਜਾਵੇ ਪਰਦੇਸੀਆਂ ਲਈ। ਮੈਂ ਬਹੁਤ ਸਾਰੇ ਗਾਣੇ ਲਿਖੇ ਤੇ ਬਹੁਤ ਜ਼ਿਆਦਾ ਵਧੀਆ ਵੀ ਰਹੇ। ਆਉਣ ਵਾਲਾ ਬਹੁਤ ਜਲਦੀ ਇੱਕ ਗਾਣਾ ਸਾਡਾ ਪਰਦੇਸੀਆਂ ਤੇ ਬਹੁਤ ਜਲਦੀ ਆ ਰਿਹਾ।
ਤੁਸੀਂ ਆਪਣੀ ਕਲਮ ਨਾਲ ਬਹੁਤ ਕੁਝ ਬਿਆਨ ਕੀਤਾ।
ਜੀ।
ਮਤਲਬ ਤੁਹਾਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ, ਤੁਹਾਨੂੰ ਲੋਕ ਬਹੁਤ ਪਿਆਰ ਕਰਦੇ ਹੈ।
ਜੀ।
ਤੁਸੀਂ ਕਿਸ ਦੀ ਕਲਮ ਨੂੰ ਬਹੁਤ ਪਸੰਦ ਕਰਦੇ ਹੋ?
ਦੇਖੋ ਜੀ, ਕਲਮਾਂ ਤਾਂ ਸਾਰੀਆਂ ਹੀ ਸਤਿਕਾਰਯੋਗ ਨੇ, ਆਪਣੇ ਆਪਣੇ ਸਮੇਂ ਤੇ ਆਪਣੇ ਆਪਣੇ ਰੰਗ 'ਚ ਹਰ ਬੰਦਾ ਪਰਫੈਕਟ ਹੈ, ਹਰ ਬੰਦਾ ਵਧੀਆ ਲਿਖਦਾ ਹੈ। ਤੇ ਜੇ ਆਪਾਂ ਕਹੀਏ ਜਾਂ ਮੈਂ ਜਿੰਨਾ ਕੁ ਪੜ੍ਹਿਆ ਜਾਂ ਮੈਂ ਇੰਸਪਾਇਰ ਹੋਇਆ ਤਾਂ ਸ਼ਿਵ ਕੁਮਾਰ ਬਟਾਲਵੀ ਹੋ ਗਏ। ਜੇ ਮੈਂ ਸਭ ਤੋਂ ਵੱਡੀ ਕਲਮ ਦੀ ਗੱਲ ਕਰਾਂ ਤਾਂ ਬਾਬਾ ਨਾਨਕ।
ਜੀ।
ਉਸ ਤੋਂ ਵੱਡੀ ਦੁਨੀਆ ਦੇ ਵਿੱਚ ਕੋਈ ਕਲਮ ਨਹੀਂ।
ਕੋਈ ਕਲਮ ਨਹੀਂ।
ਹਰ ਰੰਗ, ਪਿਆਰ ਦਾ ਮਤਲਬ ਕੀ ਹੁੰਦਾ ਉੱਥੇ ਹੈਗਾ, ਉੱਥੇ ਰਿਸ਼ਤਿਆਂ ਦਾ ਮਤਲਬ ਕੀ ਹੁੰਦਾ ਉਹ ਹੈਗਾ, ਕਿਵੇਂ ਜ਼ਿੰਦਗੀ ਨੂੰ ਉਸੂਲਾਂ ਨਾਲ ਚੱਲਣਾ ਉਹ ਵੀ ਹੈਗਾ। ਜੋ ਅਸੀਂ ਕਹਿਣਾ ਚਾਹੁੰਦੇ ਹਾਂ ਗੀਤਾਂ ਦੇ ਵਿੱਚ ਉਹ ਸਾਰਾ ਕੁਝ ਬਾਬੇ ਨਾਨਕ ਨੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਕਹਿਤਾ, ਉਦੋਂ ਵੱਡੀ ਕਲਮ ਦੁਨੀਆ 'ਚ ਕੋਈ ਨਹੀਂ।
ਪਰਦੇਸੀਆਂ ਵਾਲੇ ਆਪਾਂ ਗੀਤ ਦੀ ਗੱਲ ਕਰ ਰਹੇ ਹਾਂ ਤਾਂ ਦੋ ਲਾਈਨਾਂ ਸਰ ਉਸ ਗੀਤ ਦੀਆਂ ਜੋ ਤੁਹਾਨੂੰ।
ਜੀ ਬਿਲਕੁਲ ਜੀ। ਪਿੱਛੇ ਜੇ ਮੈਂ ਇੱਕ ਗਾਣਾ ਮੇਰਾ ਮੈਂ ਲਿਖਿਆ ਸੀਗਾ ਤੇ ਉਹ ਰਿਕਾਰਡ ਹੋ ਕੇ ਬਹੁਤ ਜਲਦ ਆਏਗਾ। ਅੱਖਾਂ ਦੇ ਚੁਫੇਰੇ ਘੁੰਮੇ ਵਤਨਾਂ ਦੀ ਯਾਦ, ਅੱਖਾਂ ਦੇ ਚੁਫੇਰੇ ਘੁੰਮੇ ਵਤਨਾਂ ਦੀ ਯਾਦ, ਭਾਵੇਂ ਬੈਠੇ ਮੀਲਾਂ ਦੂਰ ਵੀ ਹਜ਼ਾਰ ਅੰਮੀਏ। ਪੁਰੇ ਦੀ ਹਵਾ ਚੋਂ ਆਉਂਦੀ ਮਿੱਟੀ ਦੀ ਮਹਿਕ, ਪਿੰਡ ਭੁੱਲੇ ਨਾ ਸਮੁੰਦਰਾਂ ਤੋਂ ਪਾਰ ਅੰਮੀਏ। ਛੋਟੀ ਭੈਣ, ਵੱਡੇ ਵੀਰ, ਬੁੱਢੇ ਬਾਪੂ ਤਾਈਂ ਮੇਰੀ ਆਖ ਦਈਂ ਤੂੰ ਸਤਿ ਸ੍ਰੀ ਅਕਾਲ ਮਾਂ। ਆਪਣੇ ਵਜੂਦ ਬਿਨਾਂ ਜੀਣ ਵਾਂਗੂ ਇੱਥੇ ਜੀਣਾ ਪੈਂਦਾ, ਉਂਝ ਠੀਕ ਹੈ ਮੇਰਾ ਹਾਲ ਮਾਂ। ਕਦੇ ਕਦੇ ਤੇਰੇ ਟੈਲੀਫੋਨ ਅਤੇ ਚਿੱਠੀ ਬਿਨਾਂ ਪੁੱਛਦਾ ਨਹੀਂ ਇੱਥੇ ਕੋਈ ਸਾਰ ਅੰਮੀਏ। ਪੁਰੇ ਦੀ ਹਵਾ ਚੋਂ ਆਉਂਦੀ ਮਿੱਟੀ ਦੀ ਮਹਿਕ, ਪਿੰਡ ਭੁੱਲੇ ਨਾ ਸਮੁੰਦਰਾਂ ਤੋਂ ਪਾਰ ਅੰਮੀਏ। ਗੋਰਿਆਂ ਦੇ ਦੇਸ਼ ਹਰ ਕਾਲੀ ਰਾਤ ਵੇਲੇ ਚੇਤੇ ਆਉਂਦੀ ਏ ਪਿੰਡਾਂ ਦੀ ਭੌ ਫੁੱਟਦੀ, ਮੱਝੀਆਂ ਤੇ ਗਾਈਆਂ ਦੀਆਂ ਧਾਰਾਂ ਚੋਂਦੀ ਬੇਬੇ ਵੱਡੀ ਭਾਬੋ ਦੇਸੀ ਘਿਓ ਦੀ ਚੂਰੀ ਕੁੱਟਦੀ। ਗੋਰੇ ਗੋਰੇ ਹੱਥਾਂ ਨਾਲ ਲਿਪਦੀ ਗੁਹਾਰੇ, ਨਵੀਂ ਵਹੁਟੀ ਬੂਹੇ ਘਰ ਦੇ ਤੋਂ ਬਾਹਰ ਅੰਮੀਏ। ਪੁਰੇ ਦੀ ਹਵਾ ਚੋਂ ਆਉਂਦੀ ਮਿੱਟੀ ਦੀ ਮਹਿਕ, ਪਿੰਡ ਭੁੱਲੇ ਨਾ ਸਮੁੰਦਰਾਂ ਤੋਂ ਪਾਰ ਅੰਮੀਏ। ਪੁਰੇ ਦੀ ਹਵਾ ਚੋਂ ਆਉਂਦੀ ਮਿੱਟੀ ਦੀ ਮਹਿਕ, ਪਿੰਡ ਭੁੱਲੇ ਨਾ ਸਮੁੰਦਰਾਂ ਤੋਂ ਪਾਰ ਅੰਮੀਏ।